ਸੱਜੂ ਪਾਡਾ ਅੱਜ ਗਿਆ ਨਹੀਂ ਟਰੱਕ ਤੇ, ਮੈਨੂੰ ਲੱਗਦਾ ਟਰੱਕ ਤੇ ਕਿਹੜਾ ਜਾਂਦਾ ਹੋਣਾ, ਜਾਖਲ ਤੋਂ ਮੁੜ ਆਂਦਾ ਹੋਣਾ। ਚੱਲ ਦੇਖਦੇ ਆਂ ਜਾ ਕੇ, ਸੁਣਦੇ ਆਂ ਉਹਦੇ ਵੀ ਗੱਪ, ਨਾਲੇ ਪੈਗ ਪੁੱਗ ਲਾਵਾਂਗੇ ਤੋਂ ਦੋ ਪੰਪਾਂ ਦੀ ਮਾਰ ਹੈ ਤਾਂ ਦੇਖਦੇ ਆਂਗੇ। ਚੱਲ ਬੋਤਲ ਕਢਾਉ। ਹੋਰ ਸੱਜੂ ਕਿਵੇਂ ਆ?
ਠੀਕ ਹੈ, ਠੀਕ ਹੈ। ਕਿੱਧਰ ਫਿਰ ਹੈ?
ਆ ਤੇਰੇ ਲਈ ਵੀ ਆਇਆ ਤੀ।
ਮਤਲਬ ਹੈ ਬੜੇ ਮੇ ਲੈਣ ਆਇਆ ਤੜਕੀ ਤੜਕੀ?
ਬੜੇ ਮੈਂ ਕਾਹਨੂੰ, ਮੈਂ ਸੋਚਿਆ ਭਾਈ ਦਾ ਹਾਲ ਚਾਲ ਪੁੱਛ ਲਈਏ।
ਉਹ ਹਾਲ ਚਾਲ ਨੂੰ ਕੱਟ ਰਹੇ ਐ, ਚੰਗਾ ਭਲਾ ਤੇਰੇ ਸਾਹਮਣੇ ਕੰਮ ਕਰਨ ਲੱਗ ਰਿਹਾ, ਉਹ ਕੰਮ ਵੀ ਨਹੀਂ।
ਉਹ ਤੂੰ ਤਾਂ ਉਹੀ ਤਪ ਰਿਹਾ ਯਾਰ, ਮੈਨੂੰ ਲੱਗਦਾ ਕੰਮ ਕਰਦਾ ਔਖਾ ਹੋ ਰਿਹਾ। ਜੇ ਕਹਿਣਾ ਸਹਾਰਾ ਲਵਾ ਦਾਂ, ਚਲਾਵਾਂ ਕਹੀ?
ਸਾਰਾ ਤੋਂ ਰਹਿਣ ਦੇ, ਮੈਨੂੰ ਪਤਾ ਤੂੰ ਕਿਆ ਦਾ ਆਇਆ। ਆਇਆ ਬਹਿ ਜਾ, 2 ਮਿੰਟ ਗੱਲਾਂ ਕਰਾਂਗੇ। ਆ ਜਾਏਂਗੇ ਸਾਲੇ ਤੜਕੀ ਲਹੂ ਪੀਣ।
ਕੁਛ ਕਿਹਾ ਹੈ?
ਉਹ ਨਾ ਨਾ, ਮੈਂ ਤਾਂ ਐਂ ਕਹਿ ਰਿਹਾ ਚਾਹ ਤੋਂ ਲਿਆਂਦਾ ਆਂਦਾ ਹੋਣਾ।
ਓਏ ਚਾਹ ਮੰਗਾ ਲਾਂਗੇ ਕੋਈ ਨਾ।
ਬਹਿ ਜਾ।
ਆਏ ਹਾਏ ਹਾਏ। ਮੈਂ ਤਾਂ ਇਹ ਕਹਿੰਦਾ ਤੀ, ਜਵਾਕ ਜਵੂਕ ਕਿੱਧਰ ਨੇ, ਤੂੰ ਇਕੱਲਾ ਹੀ ਮੰਡ ਰਿਹਾ?
ਓਏ ਸਾਲੇ ਮੇਰੇ ਤੇ ਬਿਨਾਂ ਡੱਕਾ ਨਹੀਂ ਤੋੜਦੇ, ਨਾਲੇ ਗੱਡੀ ਚਲਾ ਕੇ ਆਊਂ ਭੈਣ ਚੋਦਗਾ ਤੜਕੀ।
ਬਾਹਲਾ ਔਖਾ ਬਈ, ਧਰਮ ਨਾਲ ਬਾਹਲਾ ਔਖਾ ਤੇਰਾ ਤਾਂ।
ਹੋਰ ਯਾਰ।
ਫਸ ਰਿਹਾ ਤੂੰ ਤਾਂ ਇਕੱਲਾ।
ਕੱਲੇ ਫਸ ਰਿਹਾ, ਕੱਲੀ ਜਿੰਦ ਜਾਨ ਔਖੀ ਭੈਣ ਚੋਦ, ਕੋਈ ਕੰਮ ਨਹੀਂ ਕਰਦੇ ਹੈਗੇ, ਸਾਰਾ ਛੱਡਦੇ ਐ।
ਇਹ ਜਵਾਕ ਵੀ ਨਾ ਮਾਂ ਬਾਪਾਂ ਨੂੰ ਤੰਗ ਕਰਦੇ ਨੇ ਕੰਜਰ ਦੇ, ਬਾਹਲਾ ਤੰਗ ਕਰਦੇ ਨੇ।
ਉਦੋਂ ਲਾ ਕੇ ਉਰੇ ਸਪੈਸ਼ਲ ਆ ਜਾਏ, ਤੈਨੂੰ ਤਾਂ ਔੜ ਨਹੀਂ ਐ, ਮਰੀ ਜਾਏ ਆਪਕੇ ਬਕਾਈ।
ਉਹ ਸਪੈਸ਼ਲ ਕਾਹਨੂੰ, ਇੰਦੌਰ ਦਾ ਗੇੜਾ ਲਾ ਕੇ ਆਇਆ ਜੱਟ ਇੰਦੌਰ ਦਾ। ਤੂੰ ਜਾਖਲ ਜਾ ਕੇ ਉਹੀ ਹਵਾ ਕਰਦਾ ਫਿਰੀ ਜਾਨਾ, ਉਰੀ ਫਿਰਦਾ ਰਹਿਣਾ ਖੇਤਾਂ 'ਚ ਖੰਭੇ ਗਿਣਦਾ ਮੇਰੇ ਯਾਰ।
ਕਾਹਨੂੰ ਮੈਂ ਤੈਨੂੰ ਇੰਦੌਰ ਜਾਣਾ ਨੂੰ, ਖਨੌਰੀ ਬਾਰਡਰ ਤੋਂ ਤੇਰੇ ਕੋਲ ਟੱਪਿਆ ਨਹੀਂ ਜਾਂਦਾ, ਵੱਡਾ ਮਾਰਿਆ ਗੱਲਾਂ। ਮੇਰੇ ਵਰਗਾ ਬਣ ਜਾਏਗਾ ਜੱਟ ਦਾ ਪੁੱਤੋਂ ਜੱਟ ਦਾ, ਕਿਤੇ ਹੋਰ ਚੌੜ ਮੈਂ ਫਿਰਦਾ।
ਅੱਛਾ, ਤੂੰ ਹੀ ਆ ਕੱਲਾ ਜੱਟ ਦਾ ਨਾ, ਅਸੀਂ ਤਾਂ ਮੈਸ ਨੇ ਡੇਗੇ ਹੋਏ ਆ। ਗੱਲਾਂ ਮਾਰਦਾ ਵੱਡਾ ਔਲੀਆ।
ਪੇਚਣਾ ਲੱਗ ਰਿਹਾ ਲੈ ਸੁਕੜਾ ਜਾ।
ਭੈਣ ਚੋ ਤੂੰ ਬਿੱਟੂ ਤੇ ਗਾਲੀਆਂ ਮੇਰੇ ਯਾਰ।
ਜਾਣੂ ਮੈਂ ਤੈਨੂੰ ਵੱਡਾ ਬਿੱਟੂ ਦੇ ਗਾਲੀਆਂ ਨਾਲੇ ਜੰਡ ਸਰੀਆਂ। ਖਨੌਰੀ ਬਾਰਡਰ ਤੋਂ ਤੇਰੇ ਕੋਲ ਟੱਪਿਆ ਨਹੀਂ ਜਾਂਦਾ, ਚੋਦਾ ਬਣਿਆ ਦੌਰ ਕਾ।
ਇੰਦੌਰ ਤੱਕ ਚੱਲਦੇ ਆ, ਪੁਲਿਸ ਵਾਲਿਆਂ ਨੂੰ ਮੂਹਰੇ ਲਾ ਕੇ ਰੱਖਦੇ ਆ। ਤੂੰ ਚੀਜ਼ ਕੀ ਆ ਯਾਰ ਮੇਰੇ ਯਾਰ, ਤੂੰ ਫੁੱਦੂਏ ਸਮਝਦਾ ਸਾਨੂੰ।
ਮੈਨੂੰ ਲੱਗਿਆ ਪੁਲਿਸ ਵਾਲੇ ਤੈਨੂੰ ਮੂਹਰੇ ਲਾਂਦੇ ਹੋਣੇ, ਜਿਹੜੇ ਹਿਸਾਬ ਨਾਲ ਗੱਲਾਂ ਆਈਆਂ ਕਰਨ ਲੱਗ ਰਿਹਾ ਤਾਂ।
ਜੋਰੇ ਡਰਾਇਵਰ ਤੋਂ ਸਿੱਖੀ ਆ ਡਰਾਈਵਰੀ, ਉਸਤਾਦ ਆ ਉਸਤਾਦ, ਮੰਨੀ ਦਾ ਉਸਤਾਦ।
ਵੱਡਾ ਦਾ ਛੋਟੂ ਡਰਾਈਵਰ ਨਾਲੇ।
ਓਏ ਤੂੰ ਚੱਲ ਚੱਲ ਚੱਲ, ਭਕਾਈ ਮਾਰਦਾ।
ਚੱਲ ਚੱਲ ਗਰਮ ਚੱਲ।
ਚੱਲ ਚੱਲ, ਤੇਰੇ ਵਰਗੇ 3700 ਦੇਖੀ ਆ।
ਰੈਵਟਾ ਮਰਿਆ ਜਾਣਾ, ਐਡੀ ਦੂਰ ਲੋਟਣੀਆਂ ਖਾਂਦਾ ਫਿਰਿਆ, ਕੜਾ ਆਇਆ ਚੋਦਾ ਬਣਿਆ।
ਓਏ ਸੱਜੂ, ਗਰਮ ਕਾਤੋਂ ਹੋ ਰਿਹਾ ਮੇਰੇ? ਪਹਿਲਾਂ ਤੂੰ ਐਂ ਦੱਸ ਮੈਨੂੰ, ਗਰਮ ਕਿਉਂ ਹੋ ਰਿਹਾ?
ਗਰਮ ਉਹਨਾਂ ਤੇ ਹੋਰ ਕੇ ਮੈਂ ਮਾਚਦਾ ਹੂੰ। ਇਧਰੋਂ ਘਰ ਕੇ ਦਬਾ ਲਿਆ, ਇਧਰੋਂ ਰਹਿੰਦਾ ਖੁੰਦਾ ਤਦ ਤੋਂ ਲੱਗ ਰਿਹਾ।
ਹੋ ਕੀ ਰਿਹਾ ਤੈਨੂੰ? ਓਏ ਯਾਰ ਨਹੀਂ, ਮੇਰਾ ਯਾਰ ਨਹੀਂ।
ਮੇਰਾ ਸਾਲਾ ਕੰਮ ਕਰ, ਕੰਮ ਕਰਨਾ ਕਾਰ ਕਾ।
ਓਏ ਕੱਥੇ ਡਰਾਈਵਰੀ ਮਹਿਕਮਾ ਯਾਰ ਆਪਣਾ, ਕਮਾਲ ਦੀ ਗੱਲ ਐ ਤੂੰ।
ਅਰੇ ਡਰਾਇਵਰ ਵਾਲੀ ਗੱਲ ਕਰ ਤੂੰ ਤਾਂ ਹੋਰੇ ਕਰੀ ਜਾ।
ਓ ਮੇਰੇ ਯਾਰ ਗੁੱਸੇ ਕਿਉਂ ਹੁੰਨਾ ਤੂੰ ਯਾਰ? ਚਲਾਣਾ ਚਮਚਾ ਲਾਏਂਗਾ?
ਠੀਕ ਹੈ, ਚਮਚਾ ਚਮਚਾ ਤਾਂ ਜੱਟ ਨੇ ਉਹੀ ਨਹੀਂ ਲਾਇਆ, ਕਹਿੰਦਾ ਇਹ ਸਿੱਧਾ ਕਾਟ। ਉਹ ਆਪਾਂ ਤਾਂ ਤੂੰ ਛੋਟਾ ਮੋਟਾ ਪੈਗ ਲਾ ਲਿਆ ਕਦੇ ਕਦਾਈ।
ਹੈਗਾ ਫਿਰ ਕੁਛ?
ਉਰੇ ਮੇਰੇ ਗਿੱਚੇ ਮੈਂ ਮੋਟਰ ਪੇ ਚੱਲ ਆ।
ਚੱਲ ਆ ਜਾ, ਲਵਾ ਦੇ।
ਚੱਲ ਚੱਲ, ਮੈਨੂੰ ਪਤਾ ਤਾਂ ਜਿਹੜਾ ਤੂੰ ਫਿਰੇ ਤੜਕੀ ਤੜਕੀ ਆ ਬਿੰਗੜਿਆ।
ਚੱਲ ਸੱਜੂ, ਕੱਢ ਮੰਜਾ ਮੁੰਜਾ ਕੋਈ ਫਿਰ।
ਮੰਜਾ ਮੁੰਜਾ ਨਹੀਂ ਹੈਗਾ ਅਮਰੀਕ ਸਾ, ਮੈਂ ਲਵਾਉਂ ਤੇਰੇ ਵਾਸਤੇ ਦੀਵਾਨ ਬੈੱਡ। ਚੁੱਪ ਕਰਕੇ ਥੱਲੇ ਬਹਿ ਜਾ।
ਓਏ ਯਾਰ, ਆ ਮੂਲੀਆਂ ਮਾਲੀਆਂ ਪੱਟ, ਕੋਈ ਹੋਰ ਲਾਵਾਂਗੇ। ਉਹ ਕਰਾ ਸੱਜੂ ਪਾਡਾ, ਹੋਰ ਨਹੀਂ ਜੇ ਬੋਤਲ ਤਾਂ ਪਿਲਾਊਗਾ। ਦੇਖਦੇ ਆ, ਝੱਟ ਕੱਲਾ ਕੇ ਜਾਊਂ ਮੇਰੇ ਸਾਲੇ ਨੂੰ, ਡਰਾਈਵਰੀ ਮਹਿਕਮਾ ਫਿਰ ਵੀ। ਬੱਲੇ ਬੱਲੇ, ਲਿਆਇਆ ਫਿਰ ਹੈ। ਕਿਹੜੀ ਆ ਓਏ ਇਹ?
ਐ ਉਹ ਐ ਪੰਜਾਬ ਦਾ ਜਾਖਲ ਦਾ ਲੈ ਆਂਦੇ ਹੋਣੇ ਠੇਕੇ ਮੈਂ ਉੱਥੇ ਸਸਤੀ ਮਿਲਾ ਰਹਿਣੇ ਵਾਲੀ।
ਓਏ ਪੰਜਾਬ ਗਦਾਰ ਕਾਹਨੂੰ ਆ ਮੇਰੇ ਯਾਰ, ਇਹ ਤਾਂ ਗਦਰ ਆ, ਅੰਦਰ ਵੀ ਗਦਰ ਮਚਾਊਗੀ। ਲੈ ਪਾ।
ਮੈਨੂੰ ਲੱਗਿਆ ਪੈਗ ਤਾਂ ਲਾਇਆ ਨਹੀਂ ਹੈਗਾ, ਪਹਿਲੀ ਨਸਣੀ ਦੌਲ ਬਣ ਜੀ। ਕਿੰਨਾ ਕਿੰਨਾ ਕੁ ਪਾਉਂ?
ਪਾ ਦੇ ਤੰਗਲੀ ਤੱਕ, ਤੈਨੂੰ ਪਤਾ ਤਾਂ ਹੈਗਾ ਆਪਣਾ। ਹੋਰ ਪਾ ਦੇ, ਪਾ ਦੇ।
ਲੈ ਚੱਕ ਚੱਕ।
ਲੈ ਖੜਕਾ ਲਈਏ।
ਉਹ ਡੋਲ ਲਾ ਨਹੀਂ ਬਣਿਆ ਖੜਕਾਣ ਦਾ। ਕੀ ਗੱਲ ਕੌੜੀ ਐ, ਪੀ ਨਹੀਂ ਕਦੇ।
ਐਨ ਚ ਓਏ ਸੱਚੀ ਗਦਰ ਮਚਾਉਂਦੀ ਅੰਦਰ।
ਹੋਰ ਸੁਣਾ ਫਿਰ।
ਭੁਜੀਆ ਭਾਜੀਆ ਤਾਂ ਮੰਗਾ ਲਾ, ਫੇਰ ਸੁਣਾਵਾਂਗੇ, ਹੋਰ ਵੀ ਸੁਣਾਵਾਂਗੇ, ਹੋਰ ਵੀ ਸੁਣਾਵਾਂਗੇ, ਸਾਰਾ ਕੁਝ ਸੁਣਾਵਾਂਗੇ।
ਨਾ ਸਾਰਾ ਕੁਛ ਮੈਂ ਹੀ ਕਰੀ ਜਾਊਂ, ਤੂੰ ਕਿ ਸੁਣ ਸੁਣਾ ਲੈ ਕੇ ਆਇਆ ਉਰੇ? ਤੂੰ ਜਦ ਪਤਾ ਤੈਨੂੰ ਵੀ ਪੈਗ ਲਾਣਾ ਹੈ, ਨਾਲ ਤੋਂ ਲਿਆ ਕੁਛ।
ਖਾਣ ਨੂੰ ਛੱਡ, ਪਰੌਣੇ ਨੂੰ ਇੱਕ ਪੈਗ ਹੋਰ ਪਾ।
ਤੇਰੀ ਕੜਾ ਵਾਲੇ ਭੈਣ ਨੂੰ ਪਰਾਉਣਾ ਕਿਹਨੂੰ ਗਿਆ ਹੈ? ਭੈਣ ਨੂੰ ਹਾਂ ਪਰਾਉਣਾ ਕਿਹਨੂੰ ਗਿਆ ਹੈ?
ਭੈਣ ਚੋ ਤੂੰ
ਮੇਰੇ ਸਾਲ ਦੇ ਪਰਾਉਣਾ ਕਿਹਨੂੰ ਗਿਆ ਹੈ?
ਤੂੰ
ਮੇਰੇ ਪੁੱਤ ਦਾ ਖੜਦੇ ਨੇ।
ਤੂੰ ਭੈਣ ਚੋ ਠੇਕੇ ਆ ਕੇ
ਭੈਣ ਤੋਂ ਪੰਗੇ ਲਿਆ ਤਾਂ ਬੰਦਾ ਹੈਂ? ਪੰਗੇ ਲਿਆ ਭੈਣ ਚੋ, ਖੜ ਜਾ। ਭੈਣ ਕੀ ਡਾਂਗ ਤੇਰੀ ਦਾ।
ਮੇਰੀ।
ਥੱਪੜ ਕਿਵੇਂ ਮਾਰਦਾ ਤੂੰ?
ਲਿਓ ਮਾਰੂ ਥੱਪੜਾ। ਭੈਣ ਚੋ ਫੁੱਦੂ ਬਣਾਵੇ ਧਰਤੀ ਦਾ, ਹੈਂ? ਤੈਨੂੰ ਕੋਈ ਟੱਕਰੀਆਂ ਨਹੀਂ ਹੈਗਾ ਮਲੰਗਾ।
ਮੈਨੂੰ ਵੀ ਮਰੀਕ ਨਾ ਜਾਣੀਂ ਮਰੀਕ, ਜੇ ਨਾ ਤੇਰੀ ਲਾਲ ਕਰਾਈ ਨਾ ਰਾਮ ਪਿਆਰੀ, ਮੈਨੂੰ ਮਰੀਕ ਨਾ ਜਾਣੀਂ, ਤੂੰ ਦੇਖ ਲਈਂ ਫਿਰ। ਚੱਲ ਚੰਗਾ, ਹੁਣ ਮੈਂ ਥਾਣੇ 'ਚ ਜਾਨਾ, ਸਿੱਧਾ ਥਾਣੇ 'ਚ ਰਪਟ ਲਿਖਾਊਂਗਾ।
ਥਾਣੇ ਵਾਲੇ ਕੇ ਵਿਗਾੜेंगे ਮੇਰਾ? ਥਾਣੇ ਵਾਲੇ, ਥਾਣੇ ਵਾਲੇ ਚੁਟਕੀ ਨਾਲ ਨਚਾ ਦੂੰ ਮੈਂ, ਚੁਟਕੀ ਨਾਲ। ਤੇਰੇ ਵਰਗੇ 20 ਸਿੱਧੇ ਕਰੇ ਆ।
ਕਰਨ, ਛੱਜੂ ਡਰਾਇਵਰ ਆ ਰਿਹਾ, ਆਪਾਂ ਉਸ ਨੂੰ ਛੇੜਾਂ ਜਾ ਕੇ। ਚਲੋ।
ਓਏ ਛੱਜੂ ਬਟਾ, ਛੱਜੂ ਬਟਾ। ਕਿਹੜਾ ਭੈਣ ਖੜਾ ਰਿਹਾ, ਭੈਣ ਚੋ ਖੜਦੀ ਨਹੀਂ ਹੈ, ਕਿਹੜਾ ਮੇਰਾ ਸਾਲਾ? ਇੱਧਰ ਆ ਜਾਓ, ਭੈਣ ਚੋ ਪੈਣ ਨਹੀਂ ਦਿੰਦੇ ਹੈਗੇ ਮੈਨੂੰ। ਸਾਲੇ ਲੁਕ ਗਏ, ਖੜ ਜਾ, ਖੜ ਜਾ, ਸਾਲੀ ਮਾਂ ਨੂੰ ਮੈਂ ਆ ਗਿਆ। ਭੈਣ ਚੋਦ ਮਲੰਗਾ।
ਸੜਕ ਦੇ ਵਿਚਾਲੇ।
ਦੋ ਮਾਰ ਰਿਹਾ ਡਲੀਆਂ ਮੇਰੇ, ਹੈਂ?
ਉਹਦੇ ਲਵੇ ਲਵੇ ਨਹੀਂ।
ਬਸ ਛੱਜੂ ਇਹਨੇ ਘੱਟ ਪੀ ਲਿਆ ਕਰ।
ਕੀ ਗੱਲ, ਪਿਲਾ ਕੇ ਗਿਆ ਤਾ?
ਉਹ ਜਾ ਰਹੇ ਨੇ ਜਵਾਕ, ਉਹ ਮਾਰ ਰਹੇ ਨੇ ਡਲੀਆਂ, ਉਹ ਭੱਜ ਗਏ।
ਮੇਰੇ ਸਾਲੇ ਦੇ, ਕਿਹੜੇ ਦੇ ਉਹ, ਕਿਸਕੇ ਦੇ?
ਪਤਾ ਨਹੀਂ, ਦੇਖੇ ਤਾਂ ਮੈਂ ਵੀ ਨਹੀਂ।
ਹੋਰ ਕਿੱਧਰੋਂ ਆਏ ਐ?
ਮੈਂ ਇੱਧਰ ਗਿਆ ਸੀ ਠੇਕੇ 'ਚ। ਉਹ ਠੇਕੇਦਾਰ ਹਜੇ ਨਾ, ਆਇਆ ਨਹੀਂ ਹਜੇ।
ਲੈ ਫਿਰ।
ਯਾਰ, ਮਹੀਨਾ ਲਾ।
ਲੇਟ ਆਊਗਾ।
ਉਹ ਕਰ, ਫੀਮ ਕੱਢ ਤੇਰੀ ਉਸ ਮੁੰਡੇ ਜੇਬੋਂ ਫੀਮ।
ਓ ਯਾਰ, ਮੈਂ ਘਰੇ ਭੁੱਲਿਆ।
ਕਦੇ ਤੋਂ ਕੰਮ ਸਾਰ ਦਿਆ ਕਰੋ ਪਤੰਦਰੋ।
ਲਿਆਉਣੇ ਆਪਾਂ, ਬਸ ਆ ਜਾਣ ਦੇ ਉਹਨੂੰ, 4 ਵਜੇ ਆਊਗਾ ਉਹ।
4 ਵਜੇ ਆਏਗਾ?
ਹਾਂ, ਸਾਡੀ ਏਰੀ ਤੋਂ।
4 ਵਜੇ ਨਹੀਂ ਬਈ, ਕੀੜੇ ਉੱਠ ਰਹੇ ਆ ਮੇਰੇ ਤੋਂ। ਮੈਂ ਤਾਂ ਪੈਗ ਲਾ ਕੇ ਆਊਂ ਜੇ ਲਾਣਾ ਆਇਆ।
ਚੱਲ ਫਿਰ ਚੱਲੀਏ।
ਆਇਆ।
ਚੱਲ, ਆਇਆ।
ਮੇਰੇ ਕੀੜੇ ਉੱਠ ਰਹੇ ਆ।
ਚੱਲ।
ਆਇਆ।
ਲੈ ਬਣਾ ਫਿਰ।
ਬਣਾਉਣ ਨੂੰ ਕਿਹੜਾ ਮਾਸਟਰ ਪੜ੍ਹਨਾ ਹੈ?
ਬਣਾ।
ਆਪਕੇ ਹੱਥ ਨਾਲ ਲਾ ਲੈ।
ਹਾਂ, ਲੈ ਮੈਂ ਬਣਾ।
ਔਰ ਆਪ ਪਾ, ਪਤਾ ਕੀ ਹੈ? ਦੇਸੀ ਹੈ ਘਰ ਕੀ। ਦੇਖ ਕੇ ਪੀਂ ਕਿ ਉਰੀ ਲੱਤਾਂ ਜਾ ਕੇ।
ਬਸ, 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 ਫਿਰ ਮੈਂ ਲਿਆਉਂਗਾ ਆਪਦੀ।
ਕਿਤੇ ਮੇਰੀ ਤਾਈ ਗਾਲਾਂ ਦੇ।
ਕੁਛ ਨਹੀਂ ਕਹਿੰਦੀ।
ਆਹੋ। ਮੈਨੂੰ ਲੱਗਿਆ ਪਤਾ ਇੱਧਰ ਭੁੱਖਾ ਦਾ।
ਲੈ, ਲੈ। ਨਾ, ਨਾ, ਬਸ ਇਹਨੇ ਆ ਜੂਗਾ ਠੇਕੇਦਾਰ, ਆਪਾਂ ਫੜ ਦੇਵਾਂਗੇ। ਇਹਨੇ ਆਪਾਂ ਨੂੰ ਆ।
ਹਾਂ, ਹਾਂ, ਯਾ ਪੀ ਕੇ ਆਪਾਂ ਠੇਕੇ ਮੈਂ ਚੱਲਾਂਗੇ। ਹੋਰ ਭੈਣ ਚੋਦ ਅੱਜ ਜਦੋਂ ਚੱਕਰ ਲਾ ਕੇ ਆਇਆ ਜਾਖਲ ਕਾ।
ਅੱਛਾ।
ਭੈਣ ਦੇਖੀ ਤੂੰ।
ਜਾਖਲ ਗਿਆ ਸੀ।
ਜਾਖਲ ਤੇ ਲੈ ਦਾ ਇੱਕ ਹੋਰ। ਪਹਿਲਾਂ ਭੈਣ ਚੋ ਅਮਰੀਕ ਨੂੰ ਪਿਲਾ ਦੀ ਖੇਤ।
ਸਪੈਸ਼ਲ ਲੱਗ ਰਹੀ ਸੀ।
ਹੋਰ ਸਪੈਸ਼ਲ ਲੱਗ ਰਹੀ ਸੀ।
ਅੱਛਾ। ਹਾਂ। ਚੱਲ ਠੀਕ ਆ, ਵਧੀਆ ਰਿਹਾ। ਮੈਂ ਵੀ ਉਧਰੋਂ ਆਈਂ ਮੁੜਿਆ, ਤੂੰ ਦੀ ਗਿਆ, ਮੈਂ ਕਿਹਾ ਚੱਲ ਹੋਣਾ ਘਰੇ। ਤਾਂ ਖੜ ਗਿਆ।
ਆ ਲੈ ਕਾ ਬੇਰ ਖਾ ਲਾ। ਹੋਰ ਨਹੀਂ ਹੈਗਾ ਉਰੇ, ਹੋਰ ਹੈ ਹੀ ਨਹੀਂ ਕੁਛ, ਹੋਰ ਕੀ ਹੈ ਉਰੇ?
ਬਸ ਬੇਰੇ ਜੋਗੇ ਆਪਾਂ ਹੈ। ਨਮਕੀਨ ਸਮਕੀਨ ਵੜ ਲੈਂਦਾ।
ਨਮਕੀਨ ਨਮਕੂਨ ਉਰੇ ਕੁਛ ਨਹੀਂ, ਉਰੇ ਦੇ ਆਖੇ ਬੈਠੇ ਆਪਾਂ, ਉਰੇ ਕੀ ਆ?
ਉਹ ਮੈਂ ਅੱਜ ਗਈ ਹੀ ਨਹੀਂ ਹੈਗਾ।
ਅੱਛਾ।
ਹੋਰ ਬਾਬੂ ਦਾ ਫੋਨ ਆਇਆ, ਕਹਾ ਜਾ, ਮੈਂ ਕਿਹਾ ਅੱਜ ਨਹੀਂ ਆਂਦੇ।
ਅੱਛਾ।
ਹੋਰ ਘਰੇ ਕੋਈ ਹੈ ਨਹੀਂ, ਮੈਂ ਸਮੂਸਾ ਕਾ ਕਰਨਾ ਦਾ।
ਨਾ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੋਰ ਉਹ ਵੰਡ ਕੇ ਖਾਵਾਂਗੇ ਅੱਧਾ ਹੋਗਾ ਵੇ।
ਆਹੋ।
ਹੋਰ ਕਾਣੀ ਵੰਡ ਨਹੀਂ ਕਰਨੀ ਆਪਾਂ ਨੇ।
ਠੀਕ ਹੈ, ਠੀਕ ਆ। ਚੱਲ ਲਿਆਵਾਂਗੇ ਨੇ ਉੱਥੇ।
ਹੋਰ ਲਿਆਵਾਂਗੇ, 6 ਵਜੇ ਚੱਲਾਂਗੇ, 6 ਵਜੇ।
ਠੀਕ ਆ, ਬਾਅਦ ਚੱਲਾਂਗੇ।
ਹਾਂ।
ਓਹੋ ਪੂਰਾ ਹੌਲੀ ਨਹੀਂ ਮਰਦੇ, ਕੁੱਤਾ ਖਾਨਾ ਹੀ ਆ ਯਾਰ ਡਰਾਈਵਰੀ ਦਾ।
ਆ ਅਮਰੀਕਾ, ਕੀ ਹਾਲ ਹੈ?
ਹੋਰ ਬਾਈ ਸਿੰਘੇ? ਵਧੀਆ ਵਧੀਆ। ਹੋਰ ਸੱਜੂ
ਅਰੇ
ਕਿੱਧਰੋਂ ਆਇਆ?
ਸਿਆ?
ਫੇਰ ਆ ਗਿਆ ਲੰਗੜੇ ਜੇ ਹੈ, ਅੱਧ ਪੈਰਾਂ ਤੋਂ ਕੁੱਟ ਕੇ ਗਿਆ ਦਾ ਆਨੂੰ ਸੰਧਾਰਾ ਲੈ ਕੇ ਆਇਆ ਹੈ।
ਉਹ ਆਣੀ ਤੀ ਉਹ ਮਿੱਤਰਾ, ਮੇਰਾ ਮਿੱਤਰ ਜਾ ਰਾ ਮਹਾ। ਹੋਰ ਲੋਟਾ
ਲੋਟ ਹੈ, ਲੋਟ ਹੈ, ਸੰਧਾਰਾ ਲੈ ਕੇ ਆਇਆ ਦਾ ਹੈ।
ਸੰਦਾਰਾ ਕਾਹਨੂੰ ਯਾਰ, ਮੈਂ ਪਾਤੜੇ ਗਿਆ ਤੀ, ਜਵਾਖਾਂ ਵਾਸਤੇ ਕੱਪੜੇ ਲਿਆਇਆ, ਮੁੰਡੇ ਵਾਸਤੇ ਕੋਟ, ਠੰਡ ਜੀ ਹੋ ਰਹੀ ਆ। ਮਖਾ ਸਿਆਬ ਕਰਿਆ ਤੀ ਬਾਬੂ ਨੇ।
ਉਹ ਠੰਡ ਹੋ ਰਹੀ ਹੈ, ਠੰਡ ਹੋ ਗਈ ਹੁਣ ਠੰਡ।
ਜਵਾਕਾਂ ਕੀ ਤਾਂ ਤੈਨੂੰ ਸੋਚ ਹੋ ਰਹੀ ਆ ਆਪ।
ਚੱਲ ਪੇਗ ਲਾ, ਪਾਲਾ ਚੜ ਰਿਹਾ ਹੋਣਾ, ਮੈਂ ਜੋ ਕਿ ਮੈਂ ਤੁਰਦਾ।
ਉਹ ਕਾਹਨੂੰ ਪੇਗ ਲਾ, ਉਰੀ ਲੱਤਾਂ ਖੰਡਿਆ ਜਾਏਗਾ।
ਲਾ ਲੈਣ ਦੇ, ਕਾਹਨੂੰ ਕਾਹਨੂੰ, ਲਾ
ਲਵਾਓ ਯਾਰ।
ਨਾ ਨਾ, ਜਵਾਕਾਂ ਕੀ ਸੋਚ ਐ ਇਹਨੂੰ ਹੈ।
ਲੈਣ ਦੇ, ਲਾ ਲੈਣ।
ਆਪ ਮੈਂ 20 ਦਿਨ ਹੋ ਗਏ ਆਏ ਸੜਿਆ ਜਿਹਾ ਸਵੈਟਰ ਮਾਰ ਗਿਆ ਤੈਂ।
ਚੱਲ ਕੋਈ ਨਹੀਂ, ਫਿਰ ਕੀ ਆ ਕਬੀਲਾ ਬੰਦਾ, ਕੋਈ ਲਾ ਲਾ, ਠੰਡ ਹੋ ਰਹੀ ਆ, ਲਿਆਵਾਂਗੇ।
ਉਹ ਤੈਨੂੰ ਨਹੀਂ ਪਤਾ, ਤੇਰੀ ਭਰਜਾਈ ਕਰਦੀ ਆ, ਤੰਗ ਕਰਦੀ ਆ ਮੈਨੂੰ ਹੁਣ।
ਨਾ ਕਰ ਲਿਆ ਕਰ ਉਹਨੂੰ ਤੰਗ।
ਤੂੰ ਵੀ ਯਾਰ ਸੱਜੂ ਸਿਆ ਉਹੀ ਗੱਲਾਂ ਕਰੀ ਜਾਂਦਾ ਮੇਰੇ ਯਾਰ, ਘਰੇ ਵੀ ਉਹੀ ਗੱਲਾਂ ਕਰੀ ਜਾਂਦਾ ਤੂੰ ਯਾਰ।
ਉਹ ਘਰੇ ਕਿਹੜਾ ਉਰੇ ਕੋਈ ਨਹੀਂ ਹੈਗੇ, ਸੜੇ ਮਲੱਗ ਤੋਂ ਹੈਗੇ ਆਪਾਂ।
ਯਾਰ ਲੈ ਤੂੰ ਪਾ, ਠੰਡ ਜੀ ਲੱਗਦੀ ਆ।
ਪਾ ਓਏ ਪਾ ਪਾ।
ਹੋਰ
ਲੱਪਾ ਨੂੰ ਹੁਣ ਮੈਂ ਕੇ ਪਾਉਂ ਤੋਂ ਪਾ ਲੈ ਆਪਣੇ ਹੱਥ ਨਾਲ, ਦੇਸੀ ਹੈ।
ਕਿਹੜੀ ਆ?
ਲੈ ਮੈਂ ਜਰਦਾ ਬਣਾਉਣਾ,
ਉਹੀ ਆ ਹੈ
ਜਰਦਾ ਨਹੀਂ ਲਾਂਦੇ ਡਰਾਇਵਰ, ਜਰਦਾ ਨਹੀਂ ਲਾਂਦੇ।
ਗੋਲ ਸੰਤਰਾ।
ਮੈਂ ਤੂੰ ਲਾਉਂ।
ਉਹ ਤੈਨੂੰ ਯਾਰ ਲੇਬਲ ਦੇਖਣ ਨੂੰ ਕਿ ਉਰੇ ਪੀਣੀਆਂ ਪੀ ਲੈ, ਨੂੰ ਕੋ ਚਲਾਣ ਲੱਗ ਜਾਏਗਾ ਕੇ।
ਮੇਰੀ ਗੱਲ ਸੁਣ ਸੱਜੂ ਸਿਆ, ਲੇਬਲ ਤੇ ਕੰਮ ਕਰੀਦਾ, ਬੰਗਲੌਰ ਤੱਕ ਗੱਡੀ ਚਲਾਈਦੀ ਹੈਗੀ, ਲੇਬਲ ਤੋਂ ਬਿਨਾਂ ਨਹੀਂ ਥੱਲੇ ਹਟੀਦਾ। ਕਿਉਂ ਬਾਈ ਸਿੰਘੇ ਸਿਆ?
ਉਹ ਚਲਾਈ ਆ ਗੱਪ ਮਾਰਿਆ, ਕੱਲ ਭੈਣ ਚੋ ਸਾਈਕਲ ਤੋਂ ਡਿੱਗ ਗਿਆ, ਗੱਡੀ ਚਲਾਈ ਆ ਬੰਗਲੌਰ ਤੱਕ।
ਹਾਂ ਲੈ ਗੱਡੀ ਚਲਾਈ ਐ ਉਹ।
ਓਏ ਤੁਹਾਨੂੰ
ਜੇ
ਉਹ ਮਰਾਰਾ
ਨਹੀਂ ਪਤਾ ਇਹ ਗੱਲਾਂ ਦਾ।
ਤੈਂ ਗੱਪ ਮਾਰਨਾ ਕੋਈ ਦੇਖ ਕੇ ਮਾਰ ਲਿਆ ਕਰ, ਊਂ ਭੈਣ ਜੋ ਇੰਦੌਰ ਤੱਕ ਗੱਡੀ ਚਲਾਈ ਐ, ਗੱਡੀ ਚਲਾਈ ਐ ਭੈਣ ਜੋ ਫੁਕਰਾ ਫੁਕਰਾ ਫੁਕਰਾ
ਲੱਤ ਤੜਾਈ ਫਿਰਦਾ, ਗੱਡੀ ਚਲਾਈ। ਆਹੋ ਫੁਕਰਾ ਫੁਕਰਾ
ਫੁਕਰਾ ਸਾਲੇ ਦੀਆਂ ਫੁਕਰੀਆਂ ਗੱਲਾਂ।
ਲਾਉਂ।
ਲੈ ਪਾਣੀ ਪਾ ਦੇ।
ਮੂੰਹ ਪੈ ਨਾ ਲਾ ਦੂੰ।
ਓਏ ਮੂੰਹ ਤੇ ਕਾਹਨੂੰ, ਬਸ ਬਸ ਕੰਜਰ ਦਿਆ, ਤੂੰ ਤਾਂ ਬਾਲਾ ਪਾਣੀ ਪਾਈ ਜਾਂਦਾ।
ਹਾਂ, ਪਾਣੀ ਨਾਲ ਹੀ ਖੜੇਗੀ ਤੇਰੀ ਖੁਰਕੇ ਤੇ ਜੂਸ ਪੀਏਗਾ ਉਰੇ।
ਬਾ ਘੋੜੀ ਓਏ ਕਿੱਥੋਂ ਲਿਆਂਦੀ ਆ?
ਘਰ ਕੀ ਗੱਡੀ ਹੈ ਦੇਸੀ।
ਅੱਛਾ
ਆਹੋ, ਲੈਚੀਆਂ ਪਾ ਕੇ 400 ਦੀਆਂ ਲੈਚੀਆਂ ਪਾਈਆਂ ਦੀਆਂ।
ਔਰ ਕੇ ਤੇਰੇ ਵਾਂਗੂ ਆ ਮੈਂ ਲਾ ਕੇ ਲੰਡੂ ਜਾ ਪਊਗਾ ਪੈਰ ਖੜਿਆ ਜਾਏ।
ਕਾਲਜਾ ਚੀਰਦੀ ਜਾਂਦੀ ਆ।
ਖੜ ਜਾ 2 ਮਿੰਟ, ਤੇਰੇ ਤੋਂ ਹੋਰ ਵੀ ਚੀਰੇਗੀ ਕੁਝ। ਹਾਂ,
ਹੋਰ ਸੁਣਾ ਸੱਜੂ ਸਿਆ।
ਜਾਖਲ ਤੋਂ ਲਾਇਆ ਹੋਣਾ ਸੜੀ ਜੀ ਦਾ ਪਊਗਾ।
ਠੀਕ ਹੈ ਬਈ। ਗੱਡੀ ਮੈਂ ਨਹੀਂ ਗਿਆ ਅੱਜ।
ਗੱਡੀ ਤੇ ਯਾਰ ਤੈਨੂੰ ਦੱਸੀ ਤਾਂ ਜਾਨਾ, ਪਾਤੜਾਂ ਤੋਂ ਆਇਆ, ਜਵਾਖਾਂ ਵਾਸਤੇ ਕੱਪੜੇ ਲੈ ਕੇ ਆਇਆ, ਸਿਆਲ ਹੋ ਰਿਹਾ ਹੈਗਾ, ਬਾਬੂ ਨੇ ਹਿਸਾਬ ਕਰਿਆ ਤਾਂ।
ਹਾਂ, ਉਹ ਉਦੋਂ ਤਾਂ ਦੱਸਦੀ ਆ ਵੀ ਪਾਤੜਾਂ ਤਾਂ ਐ, ਅੱਜ ਸਪੈਸ਼ਲ ਨਹੀਂ ਲੱਗੀ।
ਹਾਂ, ਸਪੈਸ਼ਲ ਅੱਜ ਲੱਗੀ ਨਹੀਂ ਹੈਗੀ। ਲੈ ਸਿੰਘੇ ਤਲੀ ਲਵਾ।
ਲੈ ਲਾ, ਤੂੰ ਹੀ ਲਾ ਲਾ ਪਹਿਲਾਂ।
ਲਵਾ ਦੇ ਤਲੀ ਬਣਾ ਕੇ ਦੇ ਦਾਂ ਤੈਨੂੰ।
ਤੁਹਾਨੂੰ ਬਣਾ ਲੂ ਆਪੇ ਬਣਾ ਲੂ, ਹੁਣ ਤਾਂ ਨਸ਼ਾ ਹੋ ਗਿਆ ਨੂੰ ਸਰੂਰ।
ਹੈਂ, ਹੱਥ ਦੇਖ ਲੈ ਮੇਰੇ ਸਾਲੇ ਕੇ ਨਿਉ ਕੰਮੇ। ਗੱਟ ਪੀ ਲਿਆ ਕਰੋ ਗੱਟ,
ਓਏ ਬੱਸ ਕਰਿਆ ਕਰ ਓਏ ਤੂੰ ਸੱਜੂ ਸਿਆ, ਟੱਚਰਾ ਨਾ ਕਰਿਆ ਕਰ, ਯਾਰ ਆ ਤੇਰਾ ਯਾਰ।
ਨਾਲ ਨਹੀਂ ਜਾਂਦੀ ਦਾਰੂ। ਯਾਰ ਤੋਂ ਹੈਗੇ ਆ, ਮੇਰੀ ਗੱਲ ਸੁਣਾ, ਯਾਰੀ ਕਰਕੇ ਤੈਨੂੰ ਕਹਿ ਰਿਹਾ ਵੀ ਘੱਟ ਪੀ ਲਿਆ ਕਰ, ਜਵਾਖਾਂ ਚੱਲਿਆ ਕਰ ਨਹੀਂ ਦੇਖਾ। ਲਵਾ ਦੇ ਹੋਰ ਪੈਗ, ਭੈਣ ਚੋਂ ਜਰਦਾ ਵੀ ਨੀ ਲੱਗ ਰਿਹਾ ਇਸ ਕੋ।
ਨਾ ਹੱਲ ਗਿਆ ਤਾਂ ਪਹਿਲਾਂ ਪਹਿਲਾਂ ਲਾਈ ਫਿਰਦਾ ਅਮਰੀਕਾ।
ਲੈ ਉਹ ਕਾਂ ਨੂੰ ਲਾਈ ਆ ਮੇਰੇ ਯਾਰ, ਮੈਂ ਤਾਂ ਸਿੱਧਾ ਪਾਤੜਾਂ ਤੋਂ ਤਾਂ ਆਇਆ, ਤੁਹਾਨੂੰ ਦੱਸੀ ਤਾਂ ਜਾਨਾ ਯਾਰ।
ਲੈ ਆਇਆ ਗਿਆ ਸਪੇ।
ਫਿਰ ਲਿਆ ਨਹੀਂ ਕੁਝ ਫੜ ਕੇ,
ਇਸੇ ਵਾਲੇ ਹੀ ਪੀ ਲਈ, ਇਸੇ ਵਾਲੇ ਹੀ ਪੀਂਦਾ ਲੈ ਨਹੀਂ ਫੜ ਕੇ ਦੇਖ ਦੇਖ। ਭੈਣ ਚੋਂ ਅੱਧਾ ਥੱਲੇ ਖੜਿਆ ਦੀਆਂ। ਖਾਣ ਪੀਣ ਦਾ ਲੱਖਣ ਵੀ ਨਹੀਂ ਹੈਗਾ ਮੇਰੇ ਸਾਲ ਦਾ।
ਤਾਂ ਹੀ ਤਾਂ ਲੱਤ ਤੜਾਈ ਆ ਜੇ ਇਹ ਲੱਛਣ ਨੇ ਦੇ।
ਹਾਂ
ਸੱਜੂ ਇੱਕ ਗੱਲ ਕਹੂੰ ਬਾਈ ਸੂ, ਗੁੱਸਾ ਨਾ ਕਰੀ।
ਹਾਂ ਬਾਈ, ਚਾਹੇ ਦੋ ਕੇਲੇ, ਚਾਹੇ ਦੋ ਕੇਲੇ ਬਾਈ ਤੂੰ ਤੇਰਾ ਗੁੱਸਾ ਕਾਹਦਾ ਕਰਾਂਗੇ ਆਪਾਂ?
ਇੱਕ ਲੰਡੂ ਜਿਹਾ ਪੈਗ ਲਵਾ ਕੇ ਤੂੰ ਹਵਾ ਕਰੀ ਜਾਂਦਾ, ਤੂੰ ਪਾਡਾ ਮੇਰੇ ਯਾਰ, ਫੁਕਰਾ ਬੰਦਾ ਤੂੰ ਯਾਰ।
ਤੈਂ ਮੇਰਾ ਕੀ ਫੁਕਰਾ ਦੇਖ ਲਿਆ ਰੇ ਮਲੰਗਾ ਹੈ?
ਹੋਰ ਕੀ ਆ, ਇੱਕ ਪੈਗ ਲਵਾ ਕੇ ਉਦੋਂ ਬਾਅਦ ਗੱਲੇ ਨਹੀਂ ਕਰੀ ਮੇਰੇ ਯਾਰ ਤੈਂ।
ਗੱਲ ਨੂੰ ਤਾਂ ਮੇਰੀ ਜਨਾਨੀ ਆਉਣਾ ਵੀ ਤੇਰੇ ਨਾਲ ਜੱਫੀਆਂ ਪਾਉਂਗਾ ਮੈਂ।
ਯਾਰ ਆ ਫਿਰ ਵੀ ਯਾਰ, ਯਾਰੀ ਆ, ਇਹ ਸੋਲਿਆਂ ਦਾ ਵੱਟ ਥੋੜੀ ਆ।
ਓ ਯਾਰ ਲਾ ਕੇ ਇੱਕ ਪੈਗ ਓਏ ਖੰਡਿਆਣ ਲੱਗ ਗਿਆ ਨਾ, ਤੈਨੂੰ ਕਿਹਾ ਤਾਂ ਸੀਗੇ।
ਉਹ ਤੁਸੀਂ ਤਾਂ ਦੋਏ ਫੁਕਰੇ ਹੋ ਯਾਰ, ਲੜੋਗੇ ਲੜ ਕੇ ਮਰ ਜਾਓ। ਮੈਂ ਤਾਂ ਜਾਨਾ ਬਤਾ ਦੀ ਉੱਥੋਂ ਲੈਣਾ, ਤੁਹਾਡਾ ਕੀ ਆ? ਤੁਸੀਂ ਤਾਂ ਭੈਣ ਚੋ ਲੜ ਕੇ ਮਰ ਜਾਓ।
ਲੈ
ਦੋਏ ਫੁਕਰੇ ਫੁਕਰੇ ਹੋ ਦੋਏ।
ਲੈ ਕਰ ਗਿਆ ਵੀ ਯਾਰੀ ਗਦਾਰੀ, ਗਦਾਰੀ ਕਰ ਗਿਆ ਉਹ ਗਦਾਰਾ, ਗਦਾਰ ਐ ਤੂੰ। ਹਾਂ, ਹੁਣ ਤੇਰੇ ਕੀ ਕੀੜੇ ਲੜ ਰਹੇ ਐ
ਕੀੜੇ ਨਹੀਂ ਤੂੰ, ਇਹ ਤਾਂ ਥੋੜੀ ਜੀ ਰਹਿ ਗਈ, ਤੂੰ ਹੋਰ ਮੰਗਾ ਲਾ
ਯਾਰ? ਰੋਜ਼ੇ ਮੈਂ ਮੰਗਾ ਲਊ, ਰੋਜ਼ੇ ਮੈਂ ਮੰਗਾ ਲਊ, ਕੋਈ ਗੱਲ ਤੇਰੇ ਤੇ ਕੁਛ ਹੈ ਨਹੀਂ।
ਕੁਛ। ਹੁਣ ਬਾਬੂ ਨੇ ਹਿਸਾਬ ਕਰਿਆ ਤੀ ਮੇਰੇ ਯਾਰ, ਉਹ ਤਾਂ ਮੈਂ ਪਾਤੜੇ ਚ ਲਾਇਆ ਆ ਸਾਰੇ ਯਾਰ ਪੈਸੇ, ਮੰਗਾ ਲਾ।
ਫਿਰ ਤੈਨੂੰ ਪਤਾ ਨਹੀਂ ਦਾ ਵੀ ਪੀਣਾ ਖਾਣਾ ਪੈਸੇ ਰੱਖ ਲੂ ਕਿਆ ਪੈ ਲਾ ਕੇ ਆਇਆ ਹੈ?
ਹੁਣ ਤੂੰ ਐ ਬੋਲੇਗਾ ਮੇਰੇ ਯਾਰ, ਯਾਰੀ ਆ, ਛੋਲਿਆਂ ਦਾ ਵੱਟ ਥੋੜੀ ਆ, ਫੁੱਦੂ ਸਮਝਿਆ ਤੈਂ ਮੈਨੂੰ।
ਹੋਰ ਤੂੰ ਫੁੱਦੂ ਹੈ ਬਈ ਤੇਰੇ ਦਾ।
ਆ ਚੱਕ ਯਾਰ, ਤੇਰੀ ਪੀ ਕੇ ਹੁਣੇ ਜਾ ਰਿਹਾ ਮੈਂ ਤਾਂ, ਗੰਡਾਸਾ ਲੈ ਆ ਚੱਕ ਕੇ ਤੇਰੀਆਂ ਲੱਤਾਂ ਵੱਢੂ ਮੇਰੇ ਸਾਲਿਆ, ਦੋਏ ਦੋਏ ਲੱਤਾਂ।
ਮੇਰੇ ਸਾਲੇ ਗੰਡਾਸਾ ਲੈ ਰਹੇ, ਚੱਲ ਫਿਰ ਆਪਣੇ ਗੁੰਡੇ ਪਿਆਰ ਨੂੰ, ਚੱਲ ਚੱਲ। ਭੈਣ ਚੋਦ ਇਹਦੀ ਪੀਣੀ।